ਤਸਵੀਰ ਦੇਖ ਰਹੇ ਹੋ ਤੁਸੀਂ jalandhar ਸ਼ਹਿਰ ਦੀ। ਇਸ ਤਸਵੀਰ ਨੇ ਹਰ ਕਿਸੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਤਸਵੀਰ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਲੁਟੇਰਿਆਂ ਦੇ ਹੌਸਲੇ ਕਿੰਨੇ ਕੁ ਬੁਲੰਦ ਹੁੰਦੇ ਜਾ ਰਹੇ ਨੇ। ਨੌਕਰੀ ਤੋਂ ਘਰ ਪਰਤ ਰਹੀ ਐਕਟਿਵਾ ਸਵਾਰ ਔਰਤ ਤੋਂ ਦੋ ਲੁਟੇਰੇ ਸੋਨੇ ਦੀ ਚੇਨ ਝਪਟ ਕੇ ਲੈ ਗਏ। ਔਰਤ ਜਿਵੇਂ ਹੀ ਆਪਣੇ ਘਰ ਦੇ ਨੇੜੇ ਪਹੁੰਚ ਕੇ ਐਕਟਿਵਾ ਘਰ ਦੇ ਬਾਹਰ ਲਗਾਉਂਦੀ ਹੈ ਤਾਂ ਦੋ ਲੁਟੇਰੇ ਔਰਤ ਦੇ ਗਲੇ 'ਚੋਂ ਚੇਨ ਝਪਟ ਕੇ ਲੈ ਜਾਂਦੇ ਨੇ। ਔਰਤ ਲੁਟੇਰਿਆਂ ਨਾਲ ਮੁਕਾਬਲਾ ਵੀ ਕਰਦੀ ਹੈ, ਪਰ ਲੁਟੇਰੇ ਜ਼ਿਆਦਾ ਐਕਟਿਵ ਨਿਕਲੇ ਨੇ।
ਮੈਂ ਜੋਬ ਤੋਂ ਆਈ ਸੀ ਹੁਣੇ 6:14 ਤੇ ਪਹੁੰਚੀ ਹਾਂ ਘਰ।
ਜੀ। ਜੀ ਜੀ।
ਮੈਨੂੰ ਨਹੀਂ ਪਤਾ ਇਹ ਮੇਰੇ ਪਿੱਛੇ ਕਦੋਂ ਦੇ ਲੱਗੇ ਹੋਏ ਸੀ।
ਕਿੰਨੇ ਜਾਣੇ ਸੀ ਟੋਟਲ ਮੋਟਰਸਾਈਕਲ 'ਤੇ ਸੀ?
ਦੋ ਮੁੰਡੇ ਸੀ, ਮੋਟਰਸਾਈਕਲ 'ਤੇ ਸੀ, ਹੈਲਮਟ ਪਾਏ ਹੋਏ ਸੀ।
ਠੀਕ ਹੈ।
ਜਿੱਦਾਂ ਹੀ ਮੈਂ ਘਰ ਆਪਣੇ 'ਤੇ ਐਕਟਿਵਾ ਖੜ੍ਹੀ ਕੀਤੀ ਹੈ ਅਤੇ ਮੈਨੂੰ ਉਹ ਇੱਕ ਜਣਾ ਉਤਰ ਕੇ ਆਇਆ ਅਤੇ ਮੈਨੂੰ ਕਹਿੰਦਾ, ਆਂਟੀ, ਕਹਿੰਦੇ ਆਹ ਰਸਤਾ ਅੱਗੇ ਜਾਂਦਾ ਵਾ।
ਹੂੰ। ਹੂੰ।
ਮੈਂ ਕਿਹਾ, ਕਹਿੰਦੇ ਹਾਲੇ ਮੈਂ ਗੱਲ ਕਰਦੀ ਪਈ ਸੀ, ਗੱਲ ਕਰਨ ਦਾ ਜਵਾਬ ਦਿੱਤਾ, ਉਹਨਾਂ ਨੇ ਮੇਰੇ ਚਾਕੂ ਰੱਖਤਾ ਗਲੇ ਵਿੱਚ ਅਤੇ ਮੈਨੂੰ ਇੱਦਾਂ ਤਾਂ ਕਰਨ ਲੱਗ ਪਿਆ ਅਤੇ ਨਾਲ ਦੂਸਰਾ ਹੱਥ ਚੇਨ 'ਤੇ ਪਾ ਤਾ।
ਜੀ।
ਮੈਂ ਕਹਿੰਦਾ ਆਪਣਾ ਗਲਾ ਘੁੱਟਿਆ ਕਿ ਚੇਨ ਨਾ ਖੋਹੀ ਜਾਵੇ ਅਤੇ ਉਹਦਾ ਚਾਕੂ ਵੀ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਮਤਲਬ ਜ਼ਿਆਦਾ ਉਹਨੇ ਹੱਥੋਂ ਪਾਈ ਕੀਤੀ ਮੇਰੇ ਨਾਲ।
ਹੂੰ।
ਮੈਂ ਬੜੀ ਕੋਸ਼ਿਸ਼ ਕੀਤੀ ਕਿ ਹਾਂ ਉਹਨੂੰ ਕਹਿੰਦੇ ਮਨਾ ਕਰ ਸਕਾਂ, ਪਰ ਨਹੀਂ। ਮੈਂ ਉਹਦੇ ਮਗਰ ਵੀ ਦੌੜੀ ਹਾਂ, ਉਹਦੇ ਕਹਿੰਦੇ ਕੋਲਰ ਤੋਂ ਹੱਥ ਵੀ ਫੜਿਆ ਅਤੇ ਮੈਂ ਡਿੱਗ ਗਈ ਥੱਲੇ।
ਹੂੰ। ਨਹੀਂ, ਉਹਨਾਂ ਕੋਲ ਹਥਿਆਰ ਸੀ, ਚਾਕੂ ਵਗੈਰਾ ਸੀ?
ਹਥਿਆਰ ਸੀ ਚਾਕੂ, ਜਿਹੜਾ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ ਵਾ ਹੁਣੇ।
ਠੀਕ ਹੈ, ਉਹ ਚਾਕੂ ਇੱਥੇ ਛੱਡ ਕੇ ਚਲੇ ਗਏ ਉਹ?
ਹਾਂਜੀ, ਚਾਕੂ ਇੱਥੇ ਡਿੱਗ ਗਿਆ ਉਹਨਾਂ ਦੇ ਹੱਥੋਂ। ਜਦੋਂ ਮੈਂ
ਕੋਈ ਨੰਬਰ ਵਗੈਰਾ ਨੋਟ ਕੀਤਾ ਉਹਨਾਂ ਮੋਟਰਸਾਈਕਲ ਦਾ ਕੋਈ?
ਕਿਹਾ 6289 ਆ ਸ਼ਾਇਦ, ਪੱਕਾ ਨਹੀਂ ਆ। ਪਰ ਮੈਂ ਹਾਂਜੀ,
ਬਾਈਕ ਹੈ ਕਿਹੜਾ ਬਾਈਕ ਸੀ, ਕੋਈ ਪਤਾ ਲੱਗਾ? ਸਪਲੈਂਡਰ ਜਾਂ ਕਿਹੜਾ ਮੋਟਰਸਾਈਕਲ?
ਸਪਲੈਂਡਰ ਸੀ ਸ਼ਾਇਦ, ਬਲੈਕ।
ਠੀਕ ਹੈ, ਓਕੇ।
ਇਹ ਈਸ਼ਵਰ ਨਗਰ 'ਚ ਨਾ ਅੱਜ ਇੱਕ ਖੋਹਬਾਜ਼ੀ ਹੋਈ ਏ।
ਜੀ।
ਇੱਕ ਲੇਡੀਜ਼ ਆ ਰਹੀ ਸੀ ਤੇ ਪਿੱਛੇ ਕੋਈ ਮੁੰਡੇ ਲੱਗੇ ਦੋ, ਉਹਦੀ ਚੈਨ ਖੋਹ ਕੇ ਹੱਥੋਂ ਪਾਈ ਕਰਕੇ ਉਹਦੇ ਗਲੇ 'ਤੇ ਛੁਰੀ ਵੀ ਰੱਖੀ ਸੀ ਉਹਨਾਂ ਨੇ।
ਹੂੰ। ਹੂੰ।
ਚੰਗੀ ਹੱਥੋਂ ਪਾਈ ਕਰਕੇ ਉਹਦੀ ਚੈਨ ਖੋਹ ਕੇ ਲੈ ਗਏ ਜੀ।
ਠੀਕ, ਕਿਹੜੇ ਕਿਹੜੇ ਏਰੀਏ ਦਾ ਮਾਮਲਾ ਹੈ ਸਰ?
ਸਰ, ਈਸ਼ਵਰ ਨਗਰ ਲਾਈਨ ਨੰਬਰ 1, ਭਾਰਗੋ ਕੈਂਪ ਥਾਣਾ।
ਥਾਣਾ ਕਿਹੜਾ ਪੈਂਦਾ ਹੈ? ਸ਼ਿਕਾਇਤ ਕਰਤੀ ਪੁਲਿਸ ਨੂੰ ਬਾਈ?
ਹਾਂਜੀ, ਸ਼ਿਕਾਇਤ ਕਰਤੀ, ਪੁਲਿਸ ਆਈ ਹੈ, ਕੈਮਰੇ ਕੂਮਰੇ ਚੈੱਕ ਕਰ ਰਹੀ ਹੈ।
ਆਪਣਾ ਨਾਮ ਬੋਲ ਦਿਓ ਇੱਕ ਵਾਰੀ ਦੁਬਾਰਾ ਭਾਜੀ।
ਸਰ, ਮੇਰਾ ਨਾਮ ਹੈ ਦੀਪਕ ਭਗਤ, ਸ਼ਿਵ ਸੈਨਾ ਤੋਂ।
ਤਸਵੀਰ ਦੇਖ ਰਹੇ ਹੋ ਤੁਸੀਂ jalandhar ਸ਼ਹਿਰ ਦੀ। ਇਸ ਤਸਵੀਰ ਨੇ ਹਰ ਕਿਸੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਤਸਵੀਰ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਲੁਟੇਰਿਆਂ ਦੇ ਹੌਸਲੇ ਕਿੰਨੇ ਕੁ ਬੁਲੰਦ ਹੁੰਦੇ ਜਾ ਰਹੇ ਨੇ। ਨੌਕਰੀ ਤੋਂ ਘਰ ਪਰਤ ਰਹੀ ਐਕਟਿਵਾ ਸਵਾਰ ਔਰਤ ਤੋਂ ਦੋ ਲੁਟੇਰੇ ਸੋਨੇ ਦੀ ਚੇਨ ਝਪਟ ਕੇ ਲੈ ਗਏ। ਔਰਤ ਜਿਵੇਂ ਹੀ ਆਪਣੇ ਘਰ ਦੇ ਨੇੜੇ ਪਹੁੰਚ ਕੇ ਐਕਟਿਵਾ ਘਰ ਦੇ ਬਾਹਰ ਲਗਾਉਂਦੀ ਹੈ ਤਾਂ ਦੋ ਲੁਟੇਰੇ ਔਰਤ ਦੇ ਗਲੇ 'ਚੋਂ ਚੇਨ ਝਪਟ ਕੇ ਲੈ ਜਾਂਦੇ ਨੇ। ਔਰਤ ਲੁਟੇਰਿਆਂ ਨਾਲ ਮੁਕਾਬਲਾ ਵੀ ਕਰਦੀ ਹੈ, ਪਰ ਲੁਟੇਰੇ ਜ਼ਿਆਦਾ ਐਕਟਿਵ ਨਿਕਲੇ ਨੇ।
ਮੈਂ ਜੋਬ ਤੋਂ ਆਈ ਸੀ ਹੁਣੇ 6:14 ਤੇ ਪਹੁੰਚੀ ਹਾਂ ਘਰ।
ਜੀ। ਜੀ ਜੀ।
ਮੈਨੂੰ ਨਹੀਂ ਪਤਾ ਇਹ ਮੇਰੇ ਪਿੱਛੇ ਕਦੋਂ ਦੇ ਲੱਗੇ ਹੋਏ ਸੀ।
ਕਿੰਨੇ ਜਾਣੇ ਸੀ ਟੋਟਲ ਮੋਟਰਸਾਈਕਲ 'ਤੇ ਸੀ?
ਦੋ ਮੁੰਡੇ ਸੀ, ਮੋਟਰਸਾਈਕਲ 'ਤੇ ਸੀ, ਹੈਲਮਟ ਪਾਏ ਹੋਏ ਸੀ।
ਠੀਕ ਹੈ।
ਜਿੱਦਾਂ ਹੀ ਮੈਂ ਘਰ ਆਪਣੇ 'ਤੇ ਐਕਟਿਵਾ ਖੜ੍ਹੀ ਕੀਤੀ ਹੈ ਅਤੇ ਮੈਨੂੰ ਉਹ ਇੱਕ ਜਣਾ ਉਤਰ ਕੇ ਆਇਆ ਅਤੇ ਮੈਨੂੰ ਕਹਿੰਦਾ, ਆਂਟੀ, ਕਹਿੰਦੇ ਆਹ ਰਸਤਾ ਅੱਗੇ ਜਾਂਦਾ ਵਾ।
ਹੂੰ। ਹੂੰ।
ਮੈਂ ਕਿਹਾ, ਕਹਿੰਦੇ ਹਾਲੇ ਮੈਂ ਗੱਲ ਕਰਦੀ ਪਈ ਸੀ, ਗੱਲ ਕਰਨ ਦਾ ਜਵਾਬ ਦਿੱਤਾ, ਉਹਨਾਂ ਨੇ ਮੇਰੇ ਚਾਕੂ ਰੱਖਤਾ ਗਲੇ ਵਿੱਚ ਅਤੇ ਮੈਨੂੰ ਇੱਦਾਂ ਤਾਂ ਕਰਨ ਲੱਗ ਪਿਆ ਅਤੇ ਨਾਲ ਦੂਸਰਾ ਹੱਥ ਚੇਨ 'ਤੇ ਪਾ ਤਾ।
ਜੀ।
ਮੈਂ ਕਹਿੰਦਾ ਆਪਣਾ ਗਲਾ ਘੁੱਟਿਆ ਕਿ ਚੇਨ ਨਾ ਖੋਹੀ ਜਾਵੇ ਅਤੇ ਉਹਦਾ ਚਾਕੂ ਵੀ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਮਤਲਬ ਜ਼ਿਆਦਾ ਉਹਨੇ ਹੱਥੋਂ ਪਾਈ ਕੀਤੀ ਮੇਰੇ ਨਾਲ।
ਹੂੰ।
ਮੈਂ ਬੜੀ ਕੋਸ਼ਿਸ਼ ਕੀਤੀ ਕਿ ਹਾਂ ਉਹਨੂੰ ਕਹਿੰਦੇ ਮਨਾ ਕਰ ਸਕਾਂ, ਪਰ ਨਹੀਂ, ਮੈਂ ਉਹਦੇ ਮਗਰ ਵੀ ਦੌੜੀ ਆ। ਉਹਦੇ ਕਹਿੰਦੇ ਕਾਲਰ ਤੋਂ ਹੱਥ ਵੀ ਫੜਿਆ ਤੇ ਮੈਂ ਡਿੱਗ ਗਈ ਥੱਲੇ।
ਨਹੀਂ, ਉਹਨਾਂ ਕੋਲ ਹਥਿਆਰ ਸੀ, ਚਾਕੂ ਵਗੈਰਾ ਸੀ?
ਹਥਿਆਰ ਸੀ ਚਾਕੂ, ਜਿਹੜਾ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ ਵਾ ਹੁਣੇ।
ਠੀਕ ਹੈ, ਉਹ ਚਾਕੂ ਇੱਥੇ ਛੱਡ ਕੇ ਚਲੇ ਗਏ ਉਹ?
ਹਾਂਜੀ, ਚਾਕੂ ਇੱਥੇ ਡਿੱਗ ਗਿਆ ਉਹਨਾਂ ਦੇ ਹੱਥੋਂ ਜਦੋਂ ਮੈਂ
ਕੋਈ ਨੰਬਰ ਵਗੈਰਾ ਨੋਟ ਕੀਤਾ ਉਹਨਾਂ ਮੋਟਰਸਾਈਕਲ ਦਾ ਕੋਈ?
ਮੈਂ ਕਿਹਾ 6289 ਆ ਸ਼ਾਇਦ, ਪੱਕਾ ਨਹੀਂ ਆ। ਪਰ ਮੈਂ ਹਾਂਜੀ,
ਬਾਈਕ ਹੈ ਕਿਹੜਾ ਬਾਈਕ ਸੀ, ਕੋਈ ਪਤਾ ਲੱਗਾ? ਸਪਲੈਂਡਰ ਜਾਂ ਕਿਹੜਾ ਮੋਟਰਸਾਈਕਲ?
ਸਪਲੈਂਡਰ ਸੀ ਸ਼ਾਇਦ।
ਠੀਕ ਹੈ, ਓਕੇ।
ਬਲੈਕ।
ਇਹ ਈਸ਼ਵਰ ਨਗਰ 'ਚ ਨਾ ਅੱਜ ਇੱਕ ਖੋਹਬਾਜ਼ੀ ਹੋਈ ਏ।
ਜੀ।
ਇੱਕ ਲੇਡੀਜ਼ ਆ ਰਹੀ ਸੀ ਤੇ ਪਿੱਛੇ ਕੋਈ ਮੁੰਡੇ ਲੱਗੇ ਦੋ, ਉਹਦੀ ਚੈਨ ਖੋਹ ਕੇ ਹੱਥੋਂ ਪਾਈ ਕਰਕੇ ਉਹਦੇ ਗਲੇ ਤੇ ਛੁਰੀ ਵੀ ਰੱਖੀ ਸੀ ਉਹਨਾਂ ਨੇ।
ਹੂੰ। ਹੂੰ।
ਚੰਗੀ ਹੱਥੋਂ ਪਾਈ ਕਰਕੇ ਉਹਦੀ ਚੈਨ ਖੋਹ ਕੇ ਲੈ ਗਏ ਜੀ।
ਠੀਕ, ਕਿਹੜੇ ਕਿਹੜੇ ਏਰੀਏ ਦਾ ਮਾਮਲਾ ਹੈ ਸਰ?
ਸਰ, ਈਸ਼ਵਰ ਨਗਰ ਲਾਈਨ ਨੰਬਰ 1, ਭਾਰਗੋ ਕੈਂਪ ਥਾਣਾ।
ਥਾਣਾ ਕਿਹੜਾ ਪੈਂਦਾ ਹੈ? ਸ਼ਿਕਾਇਤ ਕਰਤੀ ਪੁਲਿਸ ਨੂੰ ਬਾਈ?
ਹਾਂਜੀ, ਸ਼ਿਕਾਇਤ ਕਰਤੀ, ਪੁਲਿਸ ਆਈ ਹੈ, ਕੈਮਰੇ ਕੁਮਰੇ ਚੈੱਕ ਕਰ ਰਹੀ ਹੈ।
ਆਪਣਾ ਨਾਮ ਬੋਲ ਦਿਓ ਇੱਕ ਵਾਰੀ ਦੁਬਾਰਾ ਭਾਜੀ।
ਸਰ, ਮੇਰਾ ਨਾਮ ਹੈ ਦੀਪਕ ਭਗਤ, ਸ਼ਿਵ ਸੈਨਾ ਤੋਂ।